ਇੱਕ।
ਹੈਲੋ, ਹਾਂਜੀ, ਅਮਰਜੋਤ ਕੌਰ ਗੱਲ ਕਰ ਰਹੀ ਹਾਂ। <laughs> ਕਿਆ ਹਾਸਾ ਨਿਕਲ ਗਿਆ ਮੇਰੇ। ਜਾਓ ਚੱਲ ਜਾਓ, ਜਾਓ ਚੱਲ ਜਾਓ।
ਕਹਿ ਨਾ ਵੀ ਹਾਂਜੀ ਮੈਂ ਅਮਰਜੋਤ।
ਹੈਲੋ।
ਫੂਕ ਮਾਰੋ, ਫੂਕ ਮਾਰੀ।
ਚੱਲ
ਤੁਹਾਨੂੰ ਮੈਂ ਕਿਹਾ ਸੀ ਤੁਹਾਨੂੰ ਮੈਂ ਕਿਹਾ ਸੀ ਦਵਾਈ ਲੈਣ ਜਾਣਾ ਟਾਈਮ ਨਾਲ।
ਕੋਈ ਗੱਲ ਨਹੀਂ, ਕੰਮ ਤੇ ਕਰਨਾ ਹੀ ਪੈਣਾ ਹੁਣ। ਮੈਂ ਪੱਠੇ ਕੁਤਰ ਲੈਣਾ, ਪੱਠੇ ਕੁਤਰ ਕੇ ਚੱਲ। ਕਹਿੰਦੇ ਜੋਤ ਨੂੰ ਲੈ ਕੇ ਆਓ ਤੂੰ ਸੰਦੀਪ ਜਾ ਕੇ।
ਜੋਤ ਨੂੰ ਲੈ ਕੇ ਆਓ, ਜਿੱਦਾਂ ਉਹ ਗਈ ਉਦਾਂ ਆ ਜਾਊਗੀ ਹੁਣ।
ਕੋਈ ਕੁਛ ਨਹੀਂ ਕਹਿੰਦਾ ਤੈਨੂੰ।
ਵਿੱਚੋਂ ਵਿੱਚ ਤੇ ਸਾਰੇ ਕਰਦੇ ਹੀ ਆ, ਕਿਸੇ ਨੇ ਮੂੰਹ ਤੇ ਥੋੜੀ ਕਹਿ ਦੇਣਾ ਤੇ ਆ ਜਾਓ ਕੰਮ ਕਰਕੇ, ਠੀਕ ਆ।
ਮੇਰੀ ਗੱਲ ਸੁਣ ਪਹਿਲਾਂ।
ਹਾਂਜੀ।
ਆਉਣ ਲੱਗਣਾ ਲੈ ਆਈਏ ਉਹਨੂੰ।
ਚਲੋ ਵੇਖ ਲਾਂਗੇ, ਵੇਖ ਲਾਂ ਜੇ।
ਇਹ ਵੀ ਟੈਨਸ਼ਨ ਬੜੀ ਲੈਂਦੀ ਵਿਚਾਰੀ, ਗੱਲਾਂ ਕਰਦੇ ਹੋਣਗੇ ਤਾਂ ਉਹ ਕਹਿੰਦੀ ਆ। ਚਲੋ ਜੀ।
ਰਮਨ ਕਿੱਥੋਂ ਆਈ ਆ? ਨਹੀਂ ਆਉਂਦੀ ਵੀ ਮੈਂ ਘਰ ਜਾਵਾਂ। ਉਹੋ ਜਿਹਾ ਭਰਾ ਆ ਭਰਜਾਈ ਜਿਹੜੇ ਬਿਠਾ ਕੇ ਬੈਠੇ ਇਹਨੂੰ, ਬਿਠਾ ਕੇ ਘਰ ਬੈਠੇ।
ਨਹੀਂ ਜਾਣਾ ਵਾ, ਹੋਰ ਕਿੰਨੇ ਜਾਣਾ ਵਾ? ਕੋਈ ਨਹੀਂ ਕਹਿਣ ਤੇ ਨਹੀਂ, ਹੁਣ ਬਿਮਾਰ ਤੇ ਬੰਦਾ ਹੋ ਹੀ ਜਾਂਦਾ ਵਾ, ਇਹ ਥੋੜਾ ਵੀ ਕੰਮ ਕਰਦਾ ਹੀ ਹੁੰਦਾ ਵਾ। ਜੇ ਉਦਾਂ ਬੁਖਾਰ ਸੁਆ। ਚੱਲ ਫਿਰ ਤੁਸੀਂ ਦਵਾਈ ਲੈ ਆਓ, ਮੈਂ ਤੇਰੇ ਡੈਡੀ ਨੂੰ ਭੇਜ ਦੂੰਗੀ।
ਚੰਗਾ ਮੰਮੀ।
ਚੰਗਾ।
ਮਾਸੀ ਨੂੰ ਨਹੀਂ ਮਿਲੇ।
ਬਸ ਹੀ ਚੰਗਾ ਫਿਰ ਅਸੀਂ ਹੋਈਏ ਦਵਾਈ ਲੈ ਆਈਏ।
ਚੱਲ ਲੈ ਆਓ ਦਵਾਈ ਹੈ।
ਚੰਗਾ ਮਾਸੀ ਜੀ।
ਠੰਡ ਬੜੀ ਆ, ਧਿਆਨ ਰੱਖੀ ਆਪਣਾ।
ਠੀਕ।
ਚੈੱਕਅਪ ਕਰਾ ਕੇ ਫਿਰ ਦਵਾਈ ਲਈ।
ਇੱਕ।
ਰਮਨ ਭਾਵੇਂ ਤੂੰ ਜਿੱਦਾਂ ਮਰਜ਼ੀ ਕਹੇ, ਪਰ ਸੰਦੀਪ ਨਾ ਸੌ ਰਜਿਸ
ਗੱਲ ਨਹੀਂ ਬਣੀ।
ਕੱਲ ਵੀ ਬੜੇ ਪਕੌੜੇ ਖਾਂਦੇ ਆਏ। ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ ਬਣਨਾ ਇਸ ਹਿਸਾਬ ਨਾਲ। ਇਹਨੇ ਨਾ ਕੰਮ ਤੇਰੇ ਆਉਣਾ ਹੀ ਆ। ਉਹਨੇ ਨਹੀਂ ਆਉਣਾ ਉਹਨੇ। ਰਮਨ ਸੌ ਦਰਜੇ ਨਾਲ ਸਿਆਣੀ ਆ ਜੋਤ ਨਾਲ ਸੰਦੀਪ, ਕੰਮ ਤੇਰੇ ਨਾਲ ਉਹਨੇ ਹੀ ਆਉਣਾ।
Hello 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 hello. Play ਕਰੀ ਭਾਬੀ ਜੀ ਕੁਛ।
ਹੈਲੋ।
ਹੈਲੋ।
ਦੋ ਇੱਕ।
ਠੀਕ ਹੈ ਮਾਸੀ ਜੀ।
ਮੰਮੀ ਆਪਣੀ ਦੇ ਨਾਲ ਨਾ ਜੀ ਜੀ ਕਰਿਆ ਕਰ, ਸਗੋਂ ਉਹਨੂੰ ਮੰਜੀ ਤੇ ਬਿਠਾ ਕੇ ਨਾ ਰੋਟੀਆਂ ਖਵਾ, ਤੇ ਇਦਾਂ ਕਰ ਵੀ ਜਦੋਂ ਕਦੇ ਬਿਮਾਰ ਮੋਰ ਹੁੰਦੀ ਹੈ ਨਾ, ਲੱਤਾਂ ਬਾਹਾਂ ਘੁੱਟ ਦਿਆ ਕਰ ਤੇਰਾ ਕੀ।
ਇੱਕ।
ਠੀਕ ਹੈ ਮਾਸੀ ਜੀ।
ਅੱਛਾ।
ਇੱਕ।
ਠੀਕ ਹੈ ਮਾਸੀ ਜੀ।
ਆਪਣੀ ਮੰਮੀ ਦੀ ਨਾ ਸੇਵਾ ਕਰਿਆ ਕਰ, ਜਦੋਂ ਕਦੇ ਆਉਂਦੀ ਨਾ ਹਵੇਲੀ ਚੋਂ ਕੰਮ ਕੁਮ ਕਰਕੇ ਤੇ ਉਹਦੀ ਲੱਤਾਂ ਬਾਹਾਂ ਘੁੱਟ ਦਿਆ ਕਰ। ਇਹਦੇ ਨਾਲ ਤੇਰਾ ਆਦਰ ਮਾਣ ਵਧਣਾ ਹੀ ਆ, ਘਟਣਾ ਨਹੀਂਗਾ। ਸਗੋਂ ਮੌਕਾ ਸਾਂਭ ਵੀ ਜੋਤ ਹੁਣ ਗਈ ਆ।
ਇੱਕ।
ਪੁੱਤ ਜੋ ਬੰਦਾ ਹੀ ਆਇਆ ਸੀ ਫੋਨ ਗਿਆ ਤੇ ਉਹ ਤਿੰਨ ਸਾਲ ਵਾਸਤੇ ਸੀ ਜਿਹੜੀ ਜੁੰਟ 'ਚ ਗਿਆ ਸੀ, ਉਹਨਾਂ ਗਾੜੀ ਪਤਾ ਨਹੀਂ ਕਿੱਥੇ ਡਿਊਟੀ ਲਾਤੀ ਹੈ।
ਅੱਛਾ।
ਹੋਣਗੇ ਜੰਗਲਾਂ ਦੇ ਵਿੱਚ।
ਅੱਗੇ ਤੇ ਰੋਜ਼ ਫੋਨ ਕਰ ਦਿੰਦਾ ਸੀ, ਆ ਹੁਣ ਜਿੱਦਾਂ ਦਾ ਡਿਊਟੀ ਬਾਰਡਰ ਤੇ ਲੱਗੀ ਆ।
ਉਧਰ ਵੀ ਜਾਣਾ ਜ਼ਰੂਰੀ ਆ।
ਕੋਈ ਗੱਲ ਨਹੀਂ, ਕੱਲ ਜਾਂ ਪਰਸੋਂ ਆਈ ਜਾਣਾ ਉਹਨਾਂ ਨੇ।
ਤੇ ਭਾਜੀ ਦਾ ਆਇਆ ਫੋਨ?
ਜੋਨ ਭਾਈ ਦਾ?
ਹਾਂਜੀ।
ਜੋਨ ਭਾਈ ਜੋ ਬੰਦਾ ਕਹਿਣਾ, ਚਲ ਪੁੱਛ ਲੈ, ਕੋਈ ਬਹਾਨਾ ਲਾ ਲਈ, ਠੀਕ ਆ?
ਠੀਕ ਆ।
ਜੋਤ ਭਾਬੀ ਦਾ ਭਾਣੀ ਕੀ ਹਿਸਾਬ ਵਾ, ਜਾ ਕੇ ਫੋਨ ਕਰਕੇ ਦੱਸਣਾ ਸਹੀ।
ਜੋਤ ਨੇ ਤਾਂ ਪਤਾ ਨਹੀਂ ਫੋਨ ਕਰਨਾ ਕਿ ਨਹੀਂ ਕਰਨਾ।
ਇੱਕ ਲਵਲੀ ਕੱਟ ਕੇ ਕਰੇ, ਕੱਟ ਕੇ ਮੈਂ ਨਾ ਜੀ।
ਹਾਂ, ਅਸੀਂ ਵੀ ਠੀਕ ਠਾਕ। ਹੋਰ ਪਿੰਦਰ ਦਾ ਕੀ ਹਾਲ ਆ? ਤੇ ਪੁੱਤ ਤੂੰ ਫੋਨ ਹੀ ਨਹੀਂ ਕੀਤਾ।
ਵੀ ਜੋਤ ਹੋਰ ਰਹਿ ਪੈਣਾ ਸੀ ਏਦਾਂ। ਤੇ ਭਾਜੀ ਦਾ ਕਿੱਦਾਂ ਵਾ ਡਿਊਟੀ ਦਾ ਹੁਣ? ਉੱਥੇ ਹੀ ਆ ਕਿ ਜਾਂ ਹੋਈ ਚੇਂਜ ਚੂੰਜ?
ਨਹੀਂ, ਉਹ ਕਹਿੰਦੇ ਸੀ ਵੀ ਚੇਂਜ ਹੋ ਜਾਣੀ ਆ ਡਿਊਟੀਆਂ, ਹੋਰ ਕਿਤੇ ਲੱਗਣੀਆਂ।
ਅੱਛਾ ਅੱਛਾ।
ਹਾਂਜੀ।
ਤੇ ਕੀ ਗੱਲ ਵਾ?
ਗੱਲ ਨਹੀਂ ਕਰਦੇ, ਮੇਰਾ ਪੂਰਾ ਖਿਆਲ ਰੱਖਦੇ ਆ, ਕੋਈ ਕੰਮ ਨਹੀਂ ਕਰਨ ਦਿੰਦੇ। ਜੇ ਮੰਮੀ ਆ, ਉਹ ਵੀ ਮੈਨੂੰ ਚੀਜ਼ ਨਾ ਚੀਜ਼ ਜੇ ਕਿ।
ਵਨ।
ਹੈਲੋ, ਹਾਂਜੀ, ਅਮਰਜੋਤ ਕੌਰ ਗੱਲ ਕਰ ਰਹੀ ਹਾਂ। ਕਿਆ ਹਾਸਾ ਨਿਕਲ ਗਿਆ ਫਿਰ। ਜਾਓ ਚੱਲ ਜਾਓ, ਜਾਓ ਚੱਲ ਜਾਓ।
ਕਹਿ ਨਾ ਵੀ ਹਾਂਜੀ ਮੈਂ ਅਮਰਜੋਤ।
ਹੈਲੋ।
ਫੂਕ ਮਾਰੋ, ਫੂਕ ਮਾਈ।
ਚੱਲ ਕੋਈ ਗੱਲ ਨਹੀਂ, ਕੰਮ ਤੇ ਕਰਨਾ ਹੀ ਪੈਣਾ ਹੁਣ।
ਤੁਹਾਨੂੰ ਮੈਂ ਕਿਹਾ ਸੀ ਤੁਹਾਨੂੰ ਮੈਂ ਕਿਹਾ ਸੀ ਦਵਾਈ ਲੈਣ ਜਾਣਾ ਟਾਈਮ ਨਾਲ।
ਮੈਂ ਪੱਠੇ ਕੁਤਰ ਲੈਣਾ, ਪੱਠੇ ਕੁਤਰ ਕੇ ਚੱਲ। ਕਹਿੰਦੇ ਜੋਤ ਨੂੰ ਲੈ ਕੇ ਆਓ ਤੂੰ ਸੰਦੀਪ ਜਾ ਕੇ।
ਜੋਤ ਨੂੰ ਲੈ ਕੇ ਆਓ, ਜਿੱਦਾਂ ਉਹ ਗਈ ਉਦਾਂ ਆ ਜਾਊਗੀ ਹੁਣ।
ਕੋਈ ਕੁਛ ਨਹੀਂ ਕਹਿੰਦਾ ਤੈਨੂੰ।
ਵਿੱਚੋਂ ਵਿੱਚ ਤੇ ਸਾਰੇ ਕਰਦੇ ਹੀ ਆ, ਕਿਸੇ ਨੇ ਮੂੰਹ ਤੇ ਥੋੜੀ ਕਹਿ ਦੇਣਾ ਤੇ ਆ ਜਾਓ ਕੰਮ ਕਰਕੇ, ਠੀਕ ਆ।
ਮੇਰੀ ਗੱਲ ਸੁਣੋ ਪਹਿਲਾਂ।
ਹਾਂਜੀ।
ਆਉਣ ਲੱਗਣਾ ਲੈ ਆਈਏ ਉਹਨੂੰ।
ਚਲੋ ਵੇਖ ਲਾਂਗੇ, ਵੇਖ ਲਾਂਗੇ।
ਇਹ ਵੀ ਟੈਨਸ਼ਨ ਬੜੀ ਲੈਂਦੀ ਵਿਚਾਰੀ, ਗੱਲਾਂ ਕਰਦੇ ਹੋਣਗੇ ਤਾਂ ਉਹ ਕਹਿੰਦੀ ਆ। ਚਲੋ ਜੀ।
ਰਮਨ ਕਿੱਥੋਂ ਆਈ ਆ? ਨਹੀਂ ਆਉਂਦੀ ਵੀ ਮੈਂ ਘਰ ਜਾਵਾਂ। ਉਹੋ ਜਿਹਾ ਭਰਾ ਆ ਭਰਜਾਈ ਜਿਹੜੇ ਬਿਠਾ ਕੇ ਬੈਠੇ ਉਹਨੂੰ, ਬਿਠਾ ਕੇ ਘਰ ਬੈਠੇ।
ਨਹੀਂ ਜਾਣਾ ਵਾ, ਹੋਰ ਕਿੰਨੇ ਜਾਣਾ ਵਾ? ਕੋਈ ਨਹੀਂ ਕਹਿਣ ਤੇ ਨਹੀਂ, ਹੁਣ ਬਿਮਾਰ ਤੇ ਬੰਦਾ ਹੋ ਹੀ ਜਾਂਦਾ ਵਾ, ਇਹ ਥੋੜਾ ਵੀ ਕੰਮ ਕਰਦਾ ਹੀ ਹੁੰਦਾ ਵਾ। ਜੇ ਉਦਾਂ ਬੁਖਾਰ ਸੁਆ। ਚੱਲ ਫਿਰ ਤੁਸੀਂ ਦਵਾਈ ਲੈ ਆਓ, ਮੈਂ ਤੇਰੇ ਡੈਡੀ ਨੂੰ ਭੇਜ ਦੂੰਗੀ।
ਚੰਗਾ ਮੰਮੀ।
ਚੰਗਾ।
ਮਾਸੀ ਨੂੰ ਨਹੀਂ ਮਿਲੇ।
ਮਾਸੀ ਚੰਗਾ ਫਿਰ, ਅਸੀਂ ਹੋਈਏ ਦਵਾਈ ਲੈ ਆਈਏ।
ਚੱਲ ਲੈ ਆਓ ਦਵਾਈ ਹੈਂ।
ਚੰਗਾ ਮਾਸੀ ਜੀ।
ਠੰਡ ਬੜੀ ਆ, ਧਿਆਨ ਰੱਖੀ ਆਪਣਾ।
ਠੀਕ।
ਚੈੱਕਅਪ ਕਰਾ ਕੇ ਫਿਰ ਦਵਾਈ ਲਈ।
ਵਨ।
ਰਮਨ ਭਾਵੇਂ ਤੂੰ ਜਿੱਦਾਂ ਮਰਜ਼ੀ ਕਹੇ, ਪਰ ਸੰਦੀਪ ਨਾ ਸੌ ਜਿਸ
ਗੱਲ ਨਹੀਂ ਬਣੀ।
ਕੱਲ ਵੀ ਬੜੇ ਪਕੌੜੇ ਖਾਂਦੇ ਆਏ। ਅੱਜ ਨਹੀਂ, ਅੱਜ ਨਹੀਂ, ਅੱਜ ਨਹੀਂ ਬਣਨਾ ਇਸ ਹਿਸਾਬ ਨਾਲ। ਇਹਨੇ ਨਾ ਕੰਮ ਤੇਰੇ ਆਉਣਾ ਹੀ ਆ। ਉਹਨੇ ਨਹੀਂ ਆਉਣਾ ਉਹਨੇ। ਰਮਨ ਸੌ ਦਰਜੇ ਨਾਲ ਸਿਆਣੀ ਆ ਜੋਤ ਨਾਲ ਸੰਦੀਪ, ਕੰਮ ਤੇਰੇ ਨਾਲ ਉਹਨੇ ਹੀ ਆਉਣਾ।
Hello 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 hello.
ਕਹਿੰਦੀ ਮੈਂ ਇਹ ਨਾ ਕਹਿਣ ਵੀ ਤੁਹਾਡੀ।
ਪਲੇ ਕਰੀ ਭਾਬੀ ਜੀ ਕੁਛ।
ਹੈਲੋ।
ਹੈਲੋ।
ਦੋ ਇੱਕ।
ਠੀਕ ਹੈ ਮਾਸੀ ਜੀ।
ਮੰਮੀ ਆਪਣੀ ਦੇ ਨਾਲ ਨਾ ਜੀ ਜੀ ਕਰਿਆ ਕਰ, ਸਗੋਂ ਉਹਨੂੰ ਮੰਜੀ ਤੇ ਬਿਠਾ ਕੇ ਨਾ ਰੋਟੀਆਂ ਖਵਾ, ਤੇ ਇਦਾਂ ਕਰ ਵੀ ਜਦੋਂ ਕਦੇ ਬਿਮਾਰ ਮੂਰ ਹੁੰਦੀ ਹੈ ਨਾ, ਲੱਤਾਂ ਬਾਹਾਂ ਘੁੱਟ ਦਿਆ ਕਰ ਤੇਰਾ ਕੀ।
ਇੱਕ।
ਠੀਕ ਹੈ ਮਾਸੀ ਜੀ।
ਅੱਛਾ।
ਇੱਕ।
ਠੀਕ ਹੈ ਮਾਸੀ ਜੀ।
ਆਪਣੀ ਮੰਮੀ ਦੀ ਨਾ ਸੇਵਾ ਕਰਿਆ ਕਰ, ਜਦੋਂ ਕਦੇ ਆਉਂਦੀ ਨਾ ਹਵੇਲੀ ਚੋਂ ਕੰਮ ਕੁਮ ਕਰਕੇ ਤੇ ਉਹਦੀ ਲੱਤਾਂ ਬਾਹਾਂ ਘੁੱਟ ਦਿਆ ਕਰ। ਇਹਦੇ ਨਾਲ ਤੇਰਾ ਆਦਰ ਮਾਣ ਵਧਣਾ ਹੀ ਆ, ਘਟਣਾ ਨਹੀਂਗਾ। ਸਗੋਂ ਮੌਕਾ ਸਾਂਭ ਵੀ ਜੋਤ ਹੁਣ ਗਈ ਆ।
ਇੱਕ।
ਪੁੱਤ ਜੋ ਬੰਦਾ ਹੀ ਆਇਆ ਸੀ ਫੋਨ, ਗਿਆ ਤੇ ਉਹ ਤਿੰਨ ਸਾਲ ਵਾਸਤੇ ਸੀ ਜਿਹੜੀ ਜੁੰਟ 'ਚ ਗਿਆ ਸੀ, ਉਹਨਾਂ ਗਾੜੀ ਪਤਾ ਨਹੀਂ ਕਿੱਥੇ ਡਿਊਟੀ ਲਾਤੀ ਹੈ।
ਅੱਛਾ।
ਹੋਣਗੇ ਜੰਗਲਾਂ ਦੇ ਵਿੱਚ।
ਅੱਗੇ ਤੇ ਰੋਜ਼ ਫੋਨ ਕਰ ਦਿੰਦਾ ਸੀ, ਆ ਹੁਣ ਜਿੱਦਾਂ ਦਾ ਡਿਊਟੀ ਬਾਰਡਰ ਤੇ ਲੱਗੀ ਆ।
ਉਧਰ ਵੀ ਜਾਣਾ ਜ਼ਰੂਰੀ ਆ।
ਕੋਈ ਗੱਲ ਨਹੀਂ, ਕੱਲ ਜਾਂ ਪਰਸੋਂ ਆਈ ਜਾਣਾ ਉਹਨਾਂ ਨੇ।
ਤੇ ਭਾਜੀ ਦਾ ਆਇਆ ਫੋਨ?
ਜੋਨ ਭਾਈ ਦਾ?
ਹਾਂਜੀ।
ਜੋਨ ਭਾਈ ਜੋ ਬੰਦਾ ਕਹਿਣਾ, ਚਲ ਪੁੱਛ ਲੈ, ਕੋਈ ਬਹਾਨਾ ਲਾ ਲਈ, ਠੀਕ ਆ?
ਠੀਕ ਆ।
ਜੋਤ ਭਾਬੀ ਦਾ ਭਾਣੀ ਕੀ ਹਿਸਾਬ ਵਾ, ਜਾ ਕੇ ਫੋਨ ਕਰਕੇ ਦੱਸਣਾ ਸਹੀ।
ਦੋ ਇੱਕ।
ਜੋਤ ਨੇ ਤਾਂ ਪਤਾ ਨਹੀਂ ਫੋਨ ਕਰਨਾ ਕਿ ਨਹੀਂ ਕਰਨਾ।
ਇੱਕ ਲਵਲੀ ਕੱਟ ਕੇ ਕਰੇ, ਕੱਟ ਕੇ ਮੈਂ ਨਾ ਜੀ।
ਹਾਂ, ਅਸੀਂ ਵੀ ਠੀਕ ਠਾਕ। ਹੋਰ ਪਿੰਦਰ ਦਾ ਕੀ ਹਾਲ ਆ? ਤੇ ਪੁੱਤ ਤੂੰ ਫੋਨ ਹੀ ਨਹੀਂ ਕੀਤਾ।
ਵੀ ਜੋਤ ਹੋਰ ਰਹਿ ਪੈਣਾ ਸੀ ਏਦਾਂ। ਤੇ ਭਾਜੀ ਦਾ ਕਿੱਦਾਂ ਵਾ ਡਿਊਟੀ ਦਾ ਹੁਣ? ਉੱਥੇ ਹੀ ਆ ਕਿ ਜਾਂ ਹੋਈ ਚੇਂਜ ਚੂੰਜ?
ਨਹੀਂ, ਉਹ ਕਹਿੰਦੇ ਸੀ ਵੀ ਚੇਂਜ ਹੋ ਜਾਣੀ ਆ, ਡਿਊਟੀਆਂ ਹੋਰ ਕਿਤੇ ਲੱਗਣੀਆਂ।
ਅੱਛਾ ਅੱਛਾ।
ਹਾਂਜੀ।
ਤੇ ਕੀ ਗੱਲ ਵਾ?
ਗੱਲ ਨਹੀਂ ਕਰਦੇ, ਮੇਰਾ ਪੂਰਾ ਖਿਆਲ ਰੱਖਦੇ ਆ, ਕੋਈ ਕੰਮ ਨਹੀਂ ਕਰਨ ਦਿੰਦੇ। ਜੇ ਮੰਮੀ ਆ, ਉਹ ਵੀ ਮੈਨੂੰ ਚੀਜ਼ ਨਾ ਚੀਜ਼ ਜੇ ਕਿ।